السلام علیکم ویرو، کی حال اے؟ امید کرنے تسیں سارے ودھیا ہووو گے۔ تن وڈیاں خبراں جیہڑیاں کہ اج آپاں ویڈیو چ دیکھاں گے۔ پہلی خبر کہ ਸੈਲਾਬ ਦਾ ਕਰਕੇ، ہڑھ ਦਾ ਕਰਕੇ ਪੰਜਾਬ ਦੇ ਲੋਕ ਮਰਦੇ ਪਏ ਐ ਤੇ ਨਾਲ ਹੀ ਨਾਲ ਬਹੁਤ ਸਾਰੇ ਜ਼ਹਿਰੀਲੇ ਜਾਨਵਰ ਵੀ ਪੰਜਾਬ ਦੇ ਵਿੱਚ ਆ ਗਏ ਐ। ਤੇ ਦੂਸਰੀ ਖਬਰ ਇਹ ਹੈ ਕਿ ਕਰਨਲ ਬਾਠ ਦੀ ਜੇਹੜੀ ਘਰ ਵਾਲੀ ਹੈ, ਉਹਨੂੰ ਇਨਸਾਫ ਮਿਲਣ ਲੱਗਾ ਵਾ। ਜੇਹੜੇ ਚਾਰ ਪੁਲਿਸ ਅਫਸਰ ਸੀ ਜਿਨ੍ਹਾਂ ਨੇ ਕਰਨਲ ਬਾਠ ਤੇ ਉਹਦੇ ਬੇਟੇ ਤੇ ਤਸ਼ੱਦਦ ਕੀਤਾ ਸੀ ਤੇ ਜਸਪ੍ਰੀਤ ਦਾ ਫੇਕ ਇਨਕਾਊਂਟਰ ਕੀਤਾ ਸੀ, ਉਹਨਾਂ ਨੂੰ ਵੀ ਹੁਣ ਸਖਤ ਸਜ਼ਾ ਹੋਣ ਜਾ ਰਹੀ ਹੈ। ਤੇ ਤੀਜੀ ਵੱਡੀ ਖਬਰ ਇਹ ਹੈ ਕਿ ਜੇਹੜੇ ਸੁਖਬੀਰ ਸਿੰਘ ਬਾਦਲ ਹੈ, ਉਹ ਹੜ੍ਹ ਦੇ ਮਕਾਮ ਤੇ ਸੈਲਾਬ ਜ਼ਦਗਾਨ ਦੇ ਜੇਹੜੇ ਜਗ੍ਹਾ ਵਾ ਉੱਥੇ ਜਾ ਕੇ ਤੇ ਜੇਹੜੇ ਪੰਜਾਬ ਦੇ ਲੋਕ ਹੈ ਉਹਨਾਂ ਨੂੰ ਮੁੱਖ ਮੰਤਰੀ ਪੰਜਾਬ ਸਾਹਿਬ ਦੇ ਖਿਲਾਫ ਕਰਨ ਡਏ ਆ, ਬਿਆਨਬਾਜ਼ੀ ਕਰਨ ਡਏ ਆ, ਨਾ ਕਿ ਮਦਦ ਕਰਨ ਡਏ ਆ ਬਲਕਿ ਬਿਆਨਬਾਜ਼ੀ ਕਰਨ ਡਏ ਆ। ਹਾਲਾਂਕਿ ਬਣਦਾ ਇਹ ਹੈ ਕਿ ਉਸ ਮੌਕੇ ਤੇ ਜਾ ਕੇ ਜੇਹੜੇ ਮੁਤਾਸਰੀਨ ਹੈ ਸੈਲਾਬ ਜ਼ਦਗਾਨ ਦੇ, ਉਹਨਾਂ ਦੀ ਮਦਦ ਕੀਤੀ ਜਾਏ ਜਾਂ ਫਿਰ ਉਹਨਾਂ ਨੂੰ ਜੇਹੜੇ ਮੁੱਖ ਮੰਤਰੀ ਪੰਜਾਬ ਜਾਂ ਕੋਈ ਦੂਸਰੀਆਂ ਪਾਰਟੀਆਂ ਉਹਨਾਂ ਦੇ ਮੁਖਾਲਫ ਕੀਤਾ ਜਾਏ, ਕਿ ਇੰਜ ਦੇ ਮੌਕੇ ਉੱਤੇ ਵੀ ਜਾ ਕੇ ਉਹ ਆਪਣੀ ਸਿਆਸਤ ਚਮਕਾਉਂਦੇ ਆ। ਇਹਨਾਂ ਤਿੰਨਾਂ ਵੱਡੀਆਂ ਖਬਰਾਂ ਦੇ ਬਾਰੇ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਅੰਦਰ ਤਿੰਨ ਵੱਡੀਆਂ ਖਬਰਾਂ ਨੇ ਤਹਿਲਕਾ ਮਚਾ ਦਿੱਤਾ ਹੈ। ਇੱਕ ਪਾਸੇ ਪਾਣੀ ਦੇ ਵਿੱਚ ਹੜ੍ਹਾਂ ਦੇ ਨਾਲ ਪੰਜਾਬ ਦੇ ਲੋਕਾਂ ਦੀ ਡੁੱਬ ਕੇ ਮੌਤ ਹੋ ਰਹੀ ਹੈ ਔਰ ਦੂਜੇ ਪਾਸੇ ਕਰਨਲ ਮਾਮਲੇ ਦੇ ਵਿੱਚ ਚਾਰ ਪੁਲਿਸ ਮੁਲਾਜ਼ਮ ਜਿਹੜੇ ਕਿ ਬੜੀ ਦੇਰ ਬਾਅਦ ਉਹਨਾਂ ਨੂੰ ਇੱਕ ਬਹੁਤ ਵੱਡੀ ਸਜ਼ਾ ਮਿਲੀ ਹੈ। ਔਰ ਤੀਜੀ ਖਬਰ, ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਜਿਹੜੀ ਕੱਲ੍ਹ ਇੱਕ ਵੀਡੀਓ ਵਾਇਰਲ ਹੁੰਦੀ ਹੈ, ਇੱਕ ਸਰਪੰਚ ਦੇ ਨਾਲ ਗੱਲ ਕਰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਵੱਲੋਂ ਇੱਕ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਪੰਜਾਬ ਦੀ ਸਰਕਾਰ ਇਸ ਮੁੱਦੇ ਪ੍ਰਤੀ, ਯਾਨੀ ਹੜ੍ਹਾਂ ਦੇ ਪ੍ਰਤੀ ਕੋਈ ਕੰਮ ਨਹੀਂ ਕਰ ਰਹੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੱਕ ਪਾਸੇ ਆਪਣੇ ਜੋਰਾਂ ਸ਼ੋਰਾਂ ਦੇ ਨਾਲ ਆਪਣੀ ਮੁਹਿੰਮ ਚਲਾ ਰਹੇ ਸੀ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਉੱਤੇ ਲੱਤ ਧਰ ਦਿੰਦੇ ਨੇ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਕਈ ਵਾਰ ਤੁਸੀਂ ਵੇਖਿਆ ਕਿ ਲੈਂਡ ਪੂਲਿੰਗ ਦਾ ਮੁੱਦਾ ਜਦੋਂ ਦਾ ਸਰਕਾਰ ਪੰਜਾਬ ਦੇ ਅੰਦਰ ਲਿਆਂਦਾ ਤਾਂ ਉਸੇ ਦਿਨ ਤੋਂ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੀ ਕਾਟ ਕਰਨੀ ਸ਼ੁਰੂ ਕਰ ਦਿੱਤੀ ਸੀ। ਇਹ ਪੰਜਾਬ ਦੇ ਲੋਕਾਂ ਵੱਲੋਂ, ਸਾਡੇ ਵੱਲੋਂ ਵੀ ਕਿਹਾ ਗਿਆ ਸੀ ਕਿ ਲੈਂਡ ਪੂਲਿੰਗ ਪਾਲਿਸੀ ਇਹ ਤੁਹਾਨੂੰ ਮਾਤ ਦੇ ਸਕਦੀ ਹੈ, ਇਹਨੂੰ ਵਾਪਸ ਲੈ ਲਓ। ਬਹੁਤ ਸਾਰੇ ਪੰਜਾਬ ਦੇ ਪੱਤਰਕਾਰਾਂ ਨੇ, ਪੰਜਾਬ ਦੇ ਲੋਕਾਂ ਨੇ, ਕਿਸਾਨ ਭਾਈਚਾਰੇ ਨੇ ਇਹੀ ਗੱਲ ਕਹੀ ਸੀ, ਪਰ ਪੰਜਾਬ ਦੀ ਸਰਕਾਰ ਨੇ ਉਹ ਮੁੱਦਾ ਉੱਥੇ ਹੀ ਰੋਕ ਦਿੱਤਾ ਸੀ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਉਸੇ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੰਗੀ ਤਰ੍ਹਾਂ ਘੇਰ ਲਿਆ ਸੀ। ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਥੱਲੇ ਲਾਹੁਣ ਵਾਸਤੇ ਸੁਖਬੀਰ ਸਿੰਘ ਬਾਦਲ ਕੱਲ੍ਹ ਲੋਕਾਂ ਨੂੰ ਜਾ ਕੇ ਮਿਲਦੇ ਨੇ, ਤਾਂ ਉੱਥੇ ਇੱਕ ਸਰਪੰਚ ਦੇ ਨਾਲ ਫੋਨ ਤੇ ਗੱਲ ਕਰਦੇ ਨੇ, ਤਾਂ ਉਹਦੇ ਵਿੱਚ ਕਹਿੰਦੇ ਨੇ ਕਿ ਭਾਈ ਮੈਂ ਤੁਹਾਡੇ ਲਈ ਆਇਆ, ਯਾਨੀ ਪੰਜਾਬ ਦੀ ਸਰਕਾਰ ਨੂੰ ਕਿਤੇ ਨਾ ਕਿਤੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਪਰ ਦੂਜੇ ਪਾਸੇ ਤੁਸੀਂ ਇਹ ਵੀ ਜਾਣਦੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕਈ ਵਾਰ ਧਮਕੀਆਂ ਦੇਣ ਵਾਲੇ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਚੜਿਆ ਗਏ ਸੀ। ਤਾਂ ਹੁਣ ਮੁੱਖ ਮੰਤਰੀ ਦਾ ਇਹਨਾਂ ਬਾਦਲਾਂ ਤੇ ਐਕਸ਼ਨ ਔਰ ਦੂਜੇ ਪਾਸੇ ਪਾਣੀ ਦੇ ਵਿੱਚ ਲੋਕ ਡੁੱਬ ਰਹੇ ਨੇ, ਸੱਪ ਘਰਾਂ ਦੇ ਵਿੱਚ ਵੜ ਰਹੇ ਨੇ। ਔਰ ਜਿਹੜੀ ਕਰਨਲ ਬਾਠ ਦੀ ਖਬਰ ਹੈ, ਉਹ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਇੱਕ ਇੱਕ ਕਰਕੇ ਤੁਹਾਡੇ ਨਾਲ ਮੈਂ ਤਿੰਨੇ ਖਬਰਾਂ ਸਾਂਝੀਆਂ ਕਰੂੰਗਾ। ਪਹਿਲੀ ਖਬਰ ਪਾਣੀ ਦੀ, ਜਿੱਥੇ ਸੱਪ ਘਰਾਂ ਦੇ ਵਿੱਚ ਵੜ ਰਹੇ ਨੇ ਔਰ ਲੋਕ ਡੁੱਬ ਕੇ ਕਿਵੇਂ ਮਰ ਰਹੇ ਨੇ। ਸੁਣੋ ਜਰਾ ਧਿਆਨ ਦੇ ਨਾਲ ਕਿ ਪਸ਼ੂ ਪਸਾਰੇ ਨੂੰ ਵੀ ਬੜਾ ਔਖਾ ਹੋ ਗਿਆ। ਸੁਣੋ।
ਜੀ, ਇੱਥੇ ਅਸੀਂ ਇੱਕ ਜਿਹੜੇ ਘਰ ਆਏ ਆ, ਇੱਥੇ ਘਰ ਦੇ ਵਿੱਚ ਕੋਈ ਨਹੀਂ ਹੈਗਾ। ਆ ਵੇਖੋ, ਡੰਗਰ ਵੱਛੇ ਭੁੱਖੇ ਆ ਤੇ ਹਾਂ ਯਾਰ, ਤੂੜੀ ਪਾਈ ਆਪਾਂ ਹਨਾ, ਵਿਚਾਰੇ ਮੂੰਹ ਤੇ ਵਹਿੰਦੇ ਆ। ਪਹਿਲਾਂ ਵੇਖੀਏ ਘਰੇ ਕੋਈ ਹੈਗਾ ਵੀ ਕਿ ਨਹੀਂ ਹੈਗਾ। ਕੋਈ ਨਹੀਂ ਹੈਗਾ। ਦੇਖੋ, ਕੋਈ ਨਹੀਂ ਵੀਰ ਭਰਾ ਇੱਥੇ ਹੈਗਾ ਤੇ ਅਸੀਂ ਇੱਥੋਂ ਭੈਣਾਂ ਨੂੰ, ਵੀਰਾਂ ਨੂੰ ਰੈਸਕਿਊ ਕਰਨ ਚੱਲੇ ਸੀਗੇ। ਇੱਥੇ ਘਰ ਦੇ ਵਿੱਚ ਕੋਈ ਨਹੀਂ ਹੈਗਾ। ਪਰ ਵੇਖੋ ਖੁਰਲੀ, ਖੁਰਲੀ ਖਾਲੀ ਹੈ ਕਿ ਭਰੀ ਆ? ਖਾਲੀ, ਖਾਲੀ, ਖਾਲੀ। ਅੱਛਾ, ਖਾਲੀ ਖੁਰਲੀ ਵਿਚਾਰਿਆਂ ਦੀ, ਹਨਾ ਭਰਾ। ਗਊ, ਇਹ ਗਊ ਮਾਂ ਭਰਾਵਾ ਤੈਨੂੰ ਚੜ੍ਹਦੀ ਕਲਾ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਵੇਖੋ ਵੀਰ ਦਾ ਜਿਗਰਾ, ਸਾਡੇ ਅੰਮ੍ਰਿਤਪਾਲ ਵੀਰ ਦਾ ਦਿਲ। ਇੱਥੇ ਭੈਣ ਭਰਾਵਾਂ ਨੂੰ ਫਿਰ ਰੈਸਕਿਊ ਕਰਨਾ ਹੀ ਕਰਨਾ ਵਾ। ਹੁਣ ਵੀਰ ਅੰਦਰ ਗਿਆ ਵਾ। ਹੈਗਾ ਕੁਝ? ਸੱਪ ਬੈਠਾ ਚਾਰ ਪੰਜ ਸੱਪ। ਵੇਖੋ ਸੰਗੀ, ਸੱਪ ਸਪੋਲੀਆਂ ਵੀ ਇੱਥੇ ਆਪਣੇ ਆਪ ਦਾ ਬਚਾਅ ਕਰ ਰਹੀਆਂ ਵਾ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਅੰਦਰ ਡੁੱਬੇ ਹੋਏ ਇਲਾਕਿਆਂ ਦੇ ਵਿੱਚ ਰੈਸਕਿਊ ਕਰਨ ਵਾਸਤੇ ਕੁਝ ਸਿੰਘਾਂ ਦਾ ਉਪਰਾਲਾ ਹੁੰਦਾ। ਤਾਂ ਉੱਥੇ ਜਦੋਂ ਬੋਟ ਦੇ ਜ਼ਰੀਏ ਜਾਇਆ ਜਾਂਦਾ, ਉਸ ਅੰਦਰ ਜਿਹੜੀ ਤੂੜੀ ਵਾਲੇ ਅੰਦਰ ਉਹ ਨੌਜਵਾਨ ਵੜਦਾ ਤਾਂ ਉੱਥੇ ਕਈ ਸਾਰੇ ਸੱਪ ਬੈਠੇ ਹੁੰਦੇ ਨੇ, ਜਿਹੜੇ ਕਿ ਲੋਕਾਂ ਦੇ ਨਾਲ ਵੀ ਔਰ ਦੂਜੇ ਪਾਸੇ ਲੋਕਾਂ ਦੀ ਡੁੱਬ ਕੇ ਮੌਤ ਹੋ ਰਹੀ ਹੈ, ਪਰ ਜਿਹੜੇ ਸੱਪ ਬੈਠੇ ਸੀ ਉਹਨਾਂ ਨਾਲ ਵੀ ਲੋਕਾਂ ਦੀ ਮੌਤ ਹੋ ਸਕਦੀ ਹੈ, ਇਹਦੇ ਵਿੱਚ ਕੋਈ ਸ਼ੰਕਾ ਨਹੀਂ ਹੈ। ਔਰ ਦੂਜੇ ਪਾਸੇ ਆਜੋ ਵੀ ਕਰਨਲ ਬਾਠ ਦੀ ਪਤਨੀ ਬੜਾ ਲੰਮਾ ਸਮਾਂ ਜੂਝਦੀ ਰਹੀ, ਸੀਬੀਆਈ ਤੱਕ ਕੋਰਟ ਦੇ ਵਿੱਚ ਕੇਸ ਜਾਂਦਾ, ਕਿਉਂਕਿ ਕੋਰਟ ਨੇ ਪਹਿਲੇ ਨੰਬਰ ਤੇ ਹਦਾਇਤ ਦਿੱਤੀ, ਕਹਿੰਦੇ ਜੀ ਇਹ ਕੇਸ ਚੰਡੀਗੜ੍ਹ ਪੁਲਿਸ ਨੂੰ ਸੌਂਪ ਦਿੱਤਾ ਜਾਵੇ। ਤਾਂ ਉਸ ਤੋਂ ਬਾਅਦ ਉਹਨਾਂ ਦੀ ਸੰਤੁਸ਼ਟੀ ਫੇਰ ਵੀ ਨਹੀਂ ਹੁੰਦੀ, ਤਾਂ ਫੇਰ ਸੀਬੀਆਈ ਤੱਕ ਜਾਂਦਾ। ਤਾਂ ਸੀਬੀਆਈ ਵੱਲੋਂ ਉਹਨਾਂ ਚਾਰ ਪੁਲਿਸ ਮੁਲਾਜ਼ਮਾਂ ਤੇ ਇੱਕ ਬਹੁਤ ਵੱਡਾ ਸ਼ਿਕੰਜਾ ਕੱਸਿਆ ਗਿਆ। ਯਾਨੀ ਹੁਣ ਕਹਿੰਦੇ ਨੇ ਜਿਹੜਾ ਜਸਪ੍ਰੀਤ ਸਿੰਘ ਦਾ ਕਰਨਲ ਨੂੰ ਕੁੱਟਣ ਤੋਂ ਪਹਿਲਾਂ, ਕਿਉਂਕਿ ਕਰਨਲ ਬਾਠ ਦੇ ਬੇਟੇ ਨੂੰ ਔਰ ਉਹਨਾਂ ਨੂੰ ਕੁੱਟਣ ਤੋਂ ਪਹਿਲਾਂ ਜਸਪ੍ਰੀਤ ਸਿੰਘ ਦਾ ਇੱਕ ਐਨਕਾਊਂਟਰ ਹੁੰਦਾ, ਜਿਹਦੀ ਜੋਰਾਂ ਸ਼ੋਰਾਂ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਇੱਕੋ ਹੀ ਆਵਾਜ਼ ਉੱਠਦੀ ਹੈ, ਕਹਿੰਦੇ ਜੀ ਇਹ ਜਿਹੜਾ ਐਨਕਾਊਂਟਰ ਹੈ, ਇਹ ਫੇਕ ਹੋ ਗਿਆ, ਯਾਨੀ ਜਾਣਬੁੱਝ ਕੇ ਉਸ ਬੰਦੇ ਨੂੰ ਮਾਰਿਆ ਗਿਆ। ਕਿਉਂਕਿ ਕਰਨਲ ਬਾਠ ਦਾ ਜਿਹੜਾ ਸਾਂਢੂ ਸੀ, ਉਸ ਗੁਰਤੇਜ ਸਿੰਘ ਢਿੱਲੋਂ ਨੇ ਵੀ ਇਹੀ ਗੱਲ ਦਾ ਦਾਅਵਾ ਕੀਤਾ। ਕਹਿੰਦਾ ਸਾਡੇ ਕੋਲ ਇੱਕ ਵੀਡੀਓ ਆ ਜਿਹਦੇ ਵਿੱਚ ਜਸਪ੍ਰੀਤ ਸਿੰਘ ਹੱਥ ਖੜੇ ਕਰ ਰਿਹਾ ਸੀ। ਤਾਂ ਉਸ ਤੋਂ ਬਾਅਦ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਬੱਚਾ ਉਹਨਾਂ ਤੋਂ ਖੋਹ ਲਿਆ ਗਿਆ ਸੀ, ਕਿਉਂਕਿ ਉਹਨਾਂ ਨੇ ਬੱਚਾ ਕਿਡਨੈਪ ਕੀਤਾ ਸੀ। ਜਸਪ੍ਰੀਤ ਸਿੰਘ ਨੂੰ ਮੂਧਾ ਪਾ ਕੇ ਉਹਦੇ ਸਿਰ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਫੇਕ ਐਨਕਾਊਂਟਰ ਕਰ ਦਿੱਤਾ ਗਿਆ ਸੀ। ਇਸ ਕਰਕੇ ਪੰਜਾਬ ਦੀ ਅਦਾਲਤ, ਸੀਬੀਆਈ ਔਰ ਦੂਜੇ ਪਾਸੇ ਹਾਈ ਕੋਰਟ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਬਿਲਕੁਲ ਖਫਾ ਹੋ ਗਿਆ ਸੀ, ਕਿਉਂਕਿ ਜੱਜ ਸਾਹਿਬ ਨੇ ਜਦੋਂ ਇਹ ਗੱਲ ਸੁਣੀ ਸੀ ਕਿ ਇੰਨੇ ਐਨਕਾਊਂਟਰ ਹੋ ਰਹੇ ਨੇ, ਇਹ ਵੀ ਫੇਕ ਐਨਕਾਊਂਟਰ ਹੋ ਰਿਹਾ, ਬਹੁਤ ਵੱਡੀ ਲਿਸਟ 1993 ਤੱਕ ਦੀ ਖੰਗਾਲਣੀ ਸ਼ੁਰੂ ਕਰ ਦਿੱਤੀ ਸੀ। ਕਈ ਸਾਰੇ ਪੁਲਿਸ ਮੁਲਾਜ਼ਮ 1993 ਤੋਂ ਲੈ ਕੇ ਅੱਜ ਤੱਕ ਜਿਹੜਾ ਮਾਮਲਾ ਚੱਲ ਰਿਹਾ ਸੀ, ਉਹਨਾਂ ਦੇ ਵਿੱਚ ਉਮਰ ਕੈਦ ਹੋ ਚੁੱਕੀ ਹੈ। ਤਾਂ ਇਹਨਾਂ ਚਾਰ ਪੁਲਿਸ ਮੁਲਾਜ਼ਮਾਂ ਨੂੰ ਪੰਜਾਬ ਦੇ ਲੋਕ ਕਹਿ ਰਹੇ ਨੇ, ਕਹਿੰਦੇ ਜੀ ਹੁਣ ਫਾਂਸੀ ਦਿੱਤੀ ਜਾਵੇ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਪੰਜਾਬ ਦੀ ਪੁਲਿਸ ਔਰ ਪੰਜਾਬ ਦੀ ਸਰਕਾਰ ਵੱਲੋਂ ਉਹਨਾਂ ਨੂੰ ਨਹੀਂ ਇਨਸਾਫ ਦੀ ਉਮੀਦ ਸੀ, ਇਸ ਕਰਕੇ ਉਹਨਾਂ ਨੇ ਸੀਬੀਆਈ ਤੇ ਭਰੋਸਾ ਕੀਤਾ। ਤਾਂ ਸੀਬੀਆਈ ਨੇ ਇਸ ਨੂੰ ਅੰਜਾਮ ਤੱਕ ਪਹੁੰਚਾਉਣ ਦੀ ਹੁਣ ਕੋਸ਼ਿਸ਼ ਕੀਤੀ ਹੈ। ਕਹਿੰਦੇ ਜੀ ਕੁਝ ਹੀ ਟਾਈਮ ਬਾਅਦ ਸੁਪਰੀਮ ਕੋਰਟ ਤੱਕ ਇਹ ਮਾਮਲਾ ਜਾਣਾ, ਉਸ ਤੋਂ ਬਾਅਦ ਹੋ ਸਕਦਾ ਇਹਨਾਂ ਨੂੰ ਫਾਂਸੀ ਵੀ ਹੋ ਸਕਦੀ ਹੈ, ਕਿਉਂਕਿ ਫੇਕ ਐਨਕਾਊਂਟਰ ਕਰਨਾ, ਇੱਕ ਬੰਦੇ ਦੀ ਜਾਨ ਲੈਣੀ ਕੋਈ ਮਾਮੂਲੀ ਖੇਲ ਜਾਂ ਕੋਈ ਇਹ ਮਜ਼ਾਕ ਨਹੀਂ ਹੈ। ਇਹਦੇ ਵਿੱਚ ਸੀਰੀਅਸ ਹੋ ਚੁੱਕਿਆ ਹਾਈ ਕੋਰਟ ਔਰ ਦੂਜੇ ਪਾਸੇ ਸੁਪਰੀਮ ਕੋਰਟ ਤੱਕ ਇਹ ਮਾਮਲਾ ਚਲਿਆ ਗਿਆ, ਕਿਉਂਕਿ ਬਹੁਤ ਵੱਡੇ ਵੱਡੇ ਅਫਸਰ ਫੌਜ ਦੇ ਵੀ ਇਹਦੇ ਵਿੱਚ ਇਨਵੋਲਵ ਨੇ, ਯਾਨੀ ਉਹਨਾਂ ਨੇ ਵੀ ਆਪਣੀ ਇਹਦੇ ਵਿੱਚ ਇੱਕ ਨਾਰਾਜ਼ਗੀ ਜਤਾਈ ਹੈ। ਜਿਵੇਂ ਕਿ ਤੁਹਾਡੇ ਸਾਹਮਣੇ ਮੈਂ ਕਈ ਵਾਰ ਖਬਰ ਸੁਣਾਈ ਹੈ, ਜਦੋਂ ਇਹ ਮੁੱਦਾ ਤਾਜ਼ਾ ਸੀ, ਕਰਨਲ ਡੂਡੀ ਸਾਹਿਬ ਨੇ ਇਹ ਕੇਸ ਚੱਕਿਆ ਸੀ। ਉਹ ਕਹਿੰਦੇ ਅਸੀਂ ਸੁਪਰੀਮ ਕੋਰਟ ਤੱਕ ਲੈ ਕੇ ਜਾਵਾਂਗੇ ਜੇਕਰ ਇਨਸਾਫ ਨਹੀਂ ਮਿਲਦਾ। ਤਾਂ ਹੁਣ ਦੂਜੇ ਪਾਸੇ ਆ ਜਾਓ, ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਿਸੇ ਵੇਲੇ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਮਜੀਠੀਏ ਦੀ ਜਗ੍ਹਾ ਗ੍ਰਿਫਤਾਰੀ ਕਰਕੇ ਉੱਥੇ ਪਹੁੰਚਾ ਸਕਦੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੁਆਰਾ ਕਈ ਵਾਰ ਪੰਜਾਬ ਦੇ ਹੀ ਮੁੱਖ ਮੰਤਰੀ ਨੂੰ, ਪੰਜਾਬ ਦੇ ਸਾਬਕਾ ਡੀਜੀਪੀ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ ਧਮਕੀ ਖੁੱਲ੍ਹੇਆਮ ਸਿੱਧੇ ਤੌਰ ਤੇ ਦਿੱਤੀ ਗਈ ਹੈ। ਪੰਜਾਬ ਦੇ ਲੋਕ ਵੀ ਕਹਿ ਰਹੇ ਨੇ, ਕਹਿੰਦੇ ਸੁਖਬੀਰ ਸਿੰਘ ਬਾਦਲ ਵਰਗਾ ਨੇਤਾ ਜਿਨ੍ਹਾਂ ਨੇ 25 ਸਾਲ ਤੱਕ ਖੁਦ ਲੁੱਟਿਆ, ਅੱਜ ਕਹਿੰਦੇ ਜੀ ਹੜ੍ਹ ਆ ਗਏ ਨੇ, ਪੰਜਾਬ ਦਾ ਮੁੱਖ ਮੰਤਰੀ ਨਾਕਾਮ ਹੈ। ਕਿਉਂ ਨਾਕਾਮ ਹੈ? ਪਹਿਲੀ ਵਾਰੀ ਤਾਂ ਉਹਨਾਂ ਦੀ ਸਰਕਾਰ ਬਣਦੀ ਹੈ ਤੇ ਫਿਰ ਤੁਸੀਂ 25 ਸਾਲ ਤੱਕ ਕਹਿੰਦੇ ਲੁੱਟ ਕੇ ਤੇ ਅੱਜ ਤੁਸੀਂ ਉਹਨਾਂ ਨੂੰ ਗਲਤ ਸਾਬਤ ਕਰਨ ਤੇ ਲੱਗੇ ਹੋ। ਹਾਲਾਂਕਿ ਜਿੱਥੇ ਜਿੱਥੇ ਪਹੁੰਚਿਆ ਜਾ ਸਕਦਾ, ਸਾਰੀਆਂ ਟੀਮਾਂ, ਸਰਕਾਰੀ ਨੁਮਾਇੰਦੇ ਬਹੁਤ ਸਾਰੀ ਮਦਦ ਤਾਂ ਕਰ ਰਹੇ ਨੇ, ਪਰ ਪੰਜਾਬ ਵੀ ਵੈਸੇ ਬਹੁਤ ਵੱਡਾ। ਤਾਂ ਹੁਣ ਅਲੱਗ-ਅਲੱਗ ਵਿਸ਼ੇ ਦੇ ਉੱਤੇ ਸਾਰੀਆਂ ਹੀ ਟੀਮਾਂ, ਯਾਨੀ ਪਿੰਡੋਂ ਪਿੰਡੀ, ਸ਼ਹਿਰੋਂ ਸ਼ਹਿਰੀ ਮਦਦ ਦੀ ਜਿਹੜੀ ਕਿ ਲੋੜ ਹੈ, ਉਹਨੂੰ ਪੂਰਾ ਕੀਤਾ ਜਾ ਰਿਹਾ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ।
تے اج دی ویڈیو آپاں دیکھی کہ پنجاب دے وچ بہت وڈے لیول تے ਸੈਲਾਬ آیا، جیہدا کر کے کہ بہت زیادہ مالی نقصان ہویا۔ فیر زندگی دیکھو لوکاں دی، پنجاب دے بہت سارے لوک اپنی زندگی ہار چکے، مر چکے نیں صرف سیلاب دا کر کے ہی۔ فیر بہت زیادہ لوکاں نال پشو جیہڑے آ اوہ وی مر گئے آ، فصلاں اوہ تباہ ہو گئیاں، گھراں دے گھر جیہڑے آ اوہ تباہ ہو گئے آ۔ فیر دیکھو کہ اس ਸੈਲਾਬ دی وجہ نال، اس ہڑھ دے نال ہن زہریلے جانور وی آ گئے۔ تسیں ویڈیو چ دیکھیا ہی ہے کہ کس طرح اوہ کھرلی جیہڑی ہے اوہ تے جانوراں دی خالی ہے، پر جیہڑا پرالی والا کمرہ اوہدے وچ جدوں جا کے دیکھدے آ تے اوہدے وچ سپ بیٹھے آ۔ کہ اس پانی دے وچ دیکھو ہن زہریلے جانਵਰ وی آؤن لگ پئے آ تے ایہناں زہریلے ਜਾਨਵਰਾਂ ਦੀ ਵਜ੍ਹਾ ਨਾਲ ਵੀ بہت ਸਾਰੇ ਲੋਕਾਂ ਦੀ ਮੌਤ ਹੋਣ ਦਾ ਖਤਰਾ ਵਾ۔ ਤੇ ਇਸ ਕਰਕੇ ਹਕੂਮਤ ਨੂੰ ਚਾਹੀਦਾ ਕਿ ਜਿਹੜੇ ਪਾਣੀ ਇਹਨੂੰ ਜਲਦੀ ਤੋਂ ਜਲਦੀ ਰੈਸਕਿਊ ਕੀਤਾ ਜਾਏ, ਕੱਢਿਆ ਜਾਏ ਲੋਕਾਂ ਦੇ ਘਰਾਂ ਚੋਂ, ਤੇ ਫਿਰ ਜਿਹੜੇ ਜ਼ਹਿਰੀਲੇ ਜਾਨਵਰ ਹੈ ਉਹਨੂੰ ਮਾਰਨ ਵਾਸਤੇ ਵੀ ਰੈਸਕਿਊ ਟੀਮਾਂ ਭੇਜੀਆਂ ਜਾਣ ਤਾਂ ਕਿ ਲੋਕ ਮਹਿਫੂਜ਼ ਹੋ ਸਕਣ। ਦੂਸਰਾ جیہڑی وڈی ਖਬਰ ਇਹ ਹੈ ਕਿ ਕਰਨਲ ਬਾਠ ਦੀ جیہڑی ਪਤਨੀ ਹੈ ਉਹਨਾਂ ਨੂੰ ਵੀ ਇਨਸਾਫ ਮਿਲਣ ਜਾ ਰਿਹਾ, ਕਿਉਂਕਿ CBI ਵਾਲਿਆਂ ਨੇ ਵੀ ਕਹਿ ਦਿੱਤਾ ਹੈ ਕਿ ਜਿਹੜੇ ਇਹ ਚਾਰ ਇੰਸਪੈਕਟਰ ਹੈ, ਇਹ ਗਲਤੀ ਤੇ ਹੈ, ਫਾਲਟ ਸੀ ਇਹਨਾਂ ਦਾ, ਇਹਨਾਂ ਨੂੰ ਸਜ਼ਾ ਹੋਣੀ ਹੋਣੀ ਹੈ, ਵੱਡੀ ਸਜ਼ਾ ਹੋਏਗੀ। ਬਾਕੀ ਪੰਜਾਬ ਦੇ ਲੋਕਾਂ ਦੀ ਵੀ ਇਹੀ ਮੰਗ ਹੈ, ਇਹੀ ਕਹਿਣਾ ਹੈ ਕਿ ਜਿਹੜੇ ਚਾਰ ਇੰਸਪੈਕਟਰ ਸੀ, ਚਾਰ ਜਿਹੜੇ ਪੁਲਿਸ ਅਫਸਰ ਸੀ, ਇਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ, ਕਿਉਂਕਿ ਇਹਨਾਂ ਨੇ ਇਹ ਕਰਨਲ ਬਾਠ ਤੇ ਉਹਦੇ ਬੇਟੇ ਦੇ ਤਸ਼ੱਦਦ ਤੋਂ ਬਾਅਦ, ਯਾਨੀ ਕਿ ਪਹਿਲੇ اک ਜਿਹੜਾ ਜਸਪ੍ਰੀਤ ਦਾ ਫੇਕ ਇਨਕਾਊਂਟਰ ਕੀਤਾ, ਉਹ ਦੇਖ ਕੇ ਮਾਮਲਾ ਕਿ ਇੰਜ ਦੇ ਜਿਹੜੇ ਲੋਕ ਹੈ ਇਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਜਿਹੜਾ ਪੁਲਿਸ ਦੀ ਛਵੀ ਹੈ ਨਾ, ਪ੍ਰਸ਼ਾਸਨ ਦੀ ਛਵੀ, ਉਹ ਖਰਾਬ ਨਾ ਹੋਵੇ। ਸਿਰਫ ਇੰਜ ਦੇ ਚੰਦ ਪੁਲਿਸ ਅਫਸਰਾਂ ਦੀ ਵਜ੍ਹਾ ਨਾਲ ਜਿਹੜੀ ਪ੍ਰਸ਼ਾਸਨ ਦੀ ਛਵੀ ਹੈ ਨਾ ਜਾਂ ਲੋਕਾਂ ਦਾ ਨਾ ਇਮੇਜ, ਉਹ ਬੜਾ ਖਰਾਬ ਹੋ ਜਾਂਦਾ ਪੁਲਿਸ ਦੇ ਖਿਲਾਫ ਕਿ ਪ੍ਰਸ਼ਾਸਨ ਸ਼ਾਇਦ ਸਾਰੀ ਮਾੜੀ ਹੈ। ਸਾਰੇ ਨਹੀਂ ਮਾੜੇ, ਵਿੱਚ ਸਿਰਫ ਚੰਦ ਲੋਕ ਹੁੰਦੇ ਜਿਹੜੇ ਮਾੜੇ ਹੁੰਦੇ ਆ ਤੇ ਇੰਜ ਦੇ ਲੋਕਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਦੂਸਰੇ ਇਬਰਤ ਲੈਣ। ਤੇ ਤੀਸਰੀ ਵੱਡੀ ਖਬਰ ਇਹ ਹੈ ਕਿ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਇਹ ਹੜ੍ਹ ਦੇ ਮਕਾਮ ਤੇ ਜਾ ਕੇ ਵੀ ਆਪਣੀ ਸਿਆਸਤ ਚਮਕਾਉਣ ਦੇ, ਲੋਕਾਂ ਨੂੰ ਮੁੱਖ ਮੰਤਰੀ ਪੰਜਾਬ ਦੇ ਖਿਲਾਫ ਕਰਨ ਦੇ ਹੈ, ਤੇ ਉਹਨਾਂ ਦੀ ਇਹ ਜਿਹੜੀ ਅਮਲ ਹੈ ਨਾ, ਇਹ ਕੰਮ ਜਿਹੜਾ ਵਾ, ਇਹ ਮੁੱਖ ਮੰਤਰੀ ਪੰਜਾਬ ਸਾਹਿਬ ਉਹਨਾਂ ਦੇ ਖਿਲਾਫ ਐਕਸ਼ਨ ਲੈ ਸਕਦੇ ਆ, ਇਹਨਾਂ ਨੂੰ ਵੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੇਲ੍ਹ 'ਚ ਭੇਜ ਸਕਦੇ ਆ, ਕਿਉਂਕਿ ਇਹ ਉਹ ਮੌਕਾ ਵਾ ਜਿਹਦੇ ਵਿੱਚ ਸੈਲਾਬ ਜ਼ਦਗਾਨ ਤੁਹਾਡੇ ਵੱਲ ਦੇਖਣ ਦੇ ਆ, ਤੁਹਾਡੀ ਮਦਦ ਦੀ ਉਹਨਾਂ ਨੂੰ ਜ਼ਰੂਰਤ ਹੈ, ਨਾ ਕਿ ਤੁਹਾਡੀਆਂ ਗੱਲਾਂ ਦੀ। ਜਾ ਕੇ ਉੱਥੇ ਸਿਰਫ ਗੱਲ ਕਰੋ, ਬਿਆਨਬਾਜ਼ੀ ਕਰੋ, اک ਲੈਕਚਰ ਦੇ ਕੇ ਆ ਜਾਓ ਕਿ ਅਸੀਂ ਤੁਹਾਡੇ ਨਾਲ ਖੜ੍ਹੇ। ਨਹੀਂ, ਤੁਸੀਂ ਵੀ ਪਿਛਲੇ 25 ਸਾਲ ਤੋਂ ਪੰਜਾਬ 'ਚ ਹਕੂਮਤ ਕਰਨ ਦੇ ਹੋ, ਉੱਥੇ ਜਾ ਕੇ ਜਿਹੜੇ ਸੈਲਾਬ ਜ਼ਦਗਾਨ ਹੈ ਉਹਨਾਂ ਦੀ ਮਦਦ ਕਰੋ, ਮਾਲੀ ਮਦਦ ਕਰੋ। ਫਿਰ ਜਿਹੜੇ ਮੁੱਖ ਮੰਤਰੀ ਪੰਜਾਬ ਸਾਹਿਬ, ਉਹਨਾਂ ਨੂੰ ਵੀ ਚਾਹੀਦਾ ਕਿ ਇਹ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਦੀ ਜਿੰਨੀ ਕੁ ਮਦਦ ਹੋ ਸਕਦੀ ਓਨੀ ਕਰਨ। ਉਹ ਕਰਨ ਦੇ ਵੀ, ਮੁੱਖ ਮੰਤਰੀ ਪੰਜਾਬ ਸਾਹਿਬ ਕਰਨ ਵੀ ਡਏ ਹੈ ਕਿ ਉਹਨਾਂ ਨੇ ਆਪਣੇ ਅਦਾਰਿਆਂ ਨੂੰ ਹੁਕਮ ਦਿੱਤਾ ਹੈ ਕਿ ਜਿੰਨੇ ਵੀ ਲੋਕ ਉਹਨਾਂ ਸਾਰਿਆਂ ਨੂੰ ਰੈਸਕਿਊ ਕੀਤਾ ਜਾਏ, ਉਹਨਾਂ ਨੂੰ ਖੁਰਾਕ ਪਾਣੀ ਪ੍ਰੋਪਰ ਪਹੁੰਚਾਇਆ ਜਾਏ।
ਬਾਕੀ ਨਾਲ ਨਾਲ ਜੇਹੜੇ ਪ੍ਰਧਾਨ ਮੰਤਰੀ ਸਾਹਿਬ, ਮੋਦੀ ਸਾਹਿਬ, ਉਹਨਾਂ ਨੂੰ ਵੀ ਚਾਹੀਦਾ ਕਿ ਇਸ ਟਾਈਮ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਤੁਹਾਡੀ ਬਹੁਤ ਜ਼ਰੂਰਤ ਹੈ, ਉਹਨਾਂ ਦੀ ਮਾਲੀ ਮਦਦ ਕੀਤੀ ਜਾਏ, ਉਹਨਾਂ ਦਾ ਜਿੰਨਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਏ, ਤਾਕਿ ਇਹ ਜ਼ਾਹਿਰੀ ਗੱਲ ਹੈ ਕਿ ਇੱਕ ਬਹੁਤ ਹੀ ਕੁਦਰਤੀ ਆਫਤ ਹੈ ਜਿਹਦਾ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਖਾਸ ਤੌਰ ਤੇ ਪੰਜਾਬ ਦੇ ਲੋਕਾਂ ਨੂੰ। ਤੇ ਹੁਣ ਪੰਜਾਬ ਦੇ ਲੋਕਾਂ ਦੀ ਜਿਹੜੀ ਉਮੀਦ ਹੈ ਉਹ ਸਰਕਾਰਾਂ ਵਾਲੀ ਹੈ, ਕਿਉਂਕਿ ਜਿੱਲੇ ਕੁਦਰਤੀ ਕੋਈ ਵੀ ਆਫਤ ਆਉਂਦੀ ਹੈ ਤੇ ਫੇਰ ਜਿਹੜੀ ਸਰਕਾਰਾਂ ਹੁੰਦੀਆਂ ਉਹ ਹੀ ਉਹਨਾਂ ਲੋਕਾਂ ਦੀ ਮਦਦ ਕਰਦੀਆਂ। ਤੇ ਜਿੰਨਾ ਵੀ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਇਆ, ਉਹ ਸਾਰਾ ਆਣ ਕੇ ਉਹਦੀ ਭਰਪਾਈ ਕਰਨ, ਤਾਕਿ ਪੰਜਾਬ ਦੇ ਲੋਕਾਂ ਨੂੰ ਸਕੂਨ ਹੋ ਸਕੇ। ਜਿਨ੍ਹਾਂ ਲੋਕਾਂ ਦੇ ਘਰ ਤਬਾਹ ਹੋਏ ਆ, ਜਿਨ੍ਹਾਂ ਦੇ ਮਾਲ ਡੰਗਰ ਗਏ ਆ, ਫਸਲਾਂ ਤਬਾਹ ਹੋਈਆਂ, ਉਹਨਾਂ ਸਾਰਿਆਂ ਨੂੰ ਮਾਲੀ ਮਦਦ ਕੀਤੀ ਜਾਣੀ ਚਾਹੀਦੀ ਹੈ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।